ਹਾਂਜੀ, ਗੁੱਡ ਮਾਰਨਿੰਗ ਦੋਸਤੋ, ਅੱਜ ਦੇ ਵਲੌਗ ਤੁਹਾਡਾ ਸਵਾਗਤ ਹੈ। ਤੇ ਦਿਨ ਦੀ ਸ਼ੁਰੂਆਤ ਪੱਠੇ ਵੱਢਣ ਨਾਲ ਕਰਦੇ ਹਾਂ। ਸਾਹਮਣੇ ਸੂਰਜ ਦੇਵਤਾ ਜੀ ਤੁਸੀਂ ਦੇਖ ਸਕਦੇ ਹੋ, ਤੁਹਾਨੂੰ ਦਿਖਾਈ ਦਿੰਦੇ ਹੋਣਗੇ। ਤੇ ਮੱਠੀ ਮੱਠੀ ਧੁੰਦ ਵੀ ਉਤਰਨ ਲੱਗ ਗਈ, ਸੁਬਾਹ ਹੋਣ ਲੱਗ ਗਈ ਹੈ ਤੇ ਤਰੇਲ ਵੀ ਪੈ ਰਹੀ ਹੈ। ਤੇ ਪੱਠੇ ਵੱਢ ਰਹੇ ਸੀ, ਜੋਤ ਵੀ ਕਹਿੰਦੇ ਵੀ ਵੱਢ ਲਏ, ਆਪਣੇ ਵੀ ਵੱਢੇ ਪਏ ਸੀ। ਬ੍ਰਦਰ ਚੱਕ ਰਿਹਾ ਸੀ ਤੇ ਆਪਾਂ ਚੁਕਾ ਰਹੇ ਸੀ। ਤੇ ਠੰਡੀ ਸਵੇਰ ਨਾਲ ਸਵਾਗਤ ਹੈ ਵਲੌਗ ਦੇ ਵਿੱਚ। ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰ ਦਿਆ ਕਰੋ ਕਿਰਪਾ ਕਰਕੇ। ਹਾਂਜੀ ਦੋਸਤੋ, PB ਸੱਠ Wale ਪੇਜ ਤੇ ਸਵਾਗਤ ਹੈ। ਨਾਲ ਵਾਲਾ ਖੇਤ ਸੋਲਰ ਮੋਟਰ ਦਾ ਮੂੰਹ ਬੰਨ ਛੱਡਣ ਆਏ ਸੀਗੇ। ਪਾਣੀ ਜਾ ਰਿਹਾ ਪਿਛਲੇ ਕਿਆਰਿਆਂ ਦੇ ਵਿੱਚ। ਇੱਧਰੋਂ ਬੋਰੀ ਚੱਕ ਕੇ ਉਧਰ ਛੱਡਾਂਗੇ ਪਰਲੇ ਪਾਸੇ, ਜਿੱਧਰ ਕੱਲ੍ਹ ਮੂੰਹ ਆਪਾਂ ਛੱਡੇ ਸੀਗੇ। ਉਹ ਬਲੌਗ ਦਿਖਾਇਆ ਨਹੀਂ, ਲਾਈਵ 'ਚ ਦਿਖਾਇਆ ਸੀਗਾ। ਇੱਦਾਂ ਇਹ ਬੰਦ ਹੋ ਗਿਆ ਪਿੱਛੇ ਜਾਣਾ, ਹੁਣ ਜਾਊਗਾ ਸਿੱਧਾ ਉੱਧਰ। ਤੇ ਚਾਚਾ ਬੰਨ੍ਹ ਪਾ ਗਿਆ ਸੀ ਟੈਂਪਰੇਰੀ ਆ, ਇਹ ਕੱਢਾਂਗੇ ਆਪਾਂ ਹੱਥ ਨਾਲ, ਕਈ ਤੇ ਲਿਆਂਦੀ ਨਹੀਂ। ਇੰਨਾ ਕੱਢਤਾ ਵਾਧੂ ਆ, ਪਾਣੀ ਤੁਰਿਆ ਜਾਊਗਾ ਆਰਾਮ ਨਾਲ ਅੱਗੇ। ਤੇ ਆਪਾਂ ਕਿਆਰੇ ਤਿੰਨੇ ਛੱਡਤੇ ਸੀ ਕੱਲ੍ਹ ਆਹ ਵਾਲੇ ਵੱਡੇ ਝੋਨੇ ਦੇ, ਇਹਨਾਂ 'ਚੋਂ ਆਹ ਉਰਲਾ ਬੰਦ ਕਰ ਦਾਂਗੇ, ਇਹ 'ਚ ਪਾਣੀ ਜ਼ਿਆਦਾ ਪੈ ਗਿਆ ਹੋਊਗਾ। ਵੈਸੇ ਇਹ ਵੀ ਸੁੱਕਿਆ ਪਿਆ, ਪੀ ਜਾਂਦੇ ਪਾਣੀ। ਤੇ ਆਪਣਾ ਝੋਨਾ ਉਵੇਂ ਹੀ ਆ ਪੀਲਾ ਜਿਹਾ ਜਿਵੇਂ ਪਹਿਲਾਂ ਸੀਗਾ। ਤੇ ਵਲੌਗ ਨੂੰ ਲਾਈਕ ਸ਼ੇਅਰ ਜ਼ਰੂਰ ਕਰ ਦਿਆ ਕਰੋ ਜੋ ਲਾਏ ਨਾ ਆਪਣਾ ਵੀਡੀਓ ਦੇਖਦੇ ਆ ਵਲੌਗ ਨੂੰ। ਨਿਸਰਿਆ ਜਿਹਾ ਹੁੰਦਾ ਵਧੀਆ ਝੋਨਾ ਹੁਣ। ਤੇ ਥੱਲੋਂ ਜੜ੍ਹਾਂ ਜਿਹੀਆਂ ਤਾਂ ਹਰੀਆਂ ਹੀ ਹੋਣ, ਉੱਤੇ ਪੱਤੇ ਪੀਲੇ ਹੀ ਆ ਉਵੇਂ। ਖਾਲੇ ਵਾਲਾ ਥਾਂ ਸੀ ਆਪਣਾ, ਪਹਿਲਾਂ ਵੀ ਦੱਸਦੇ ਰਹਿੰਦੇ ਤੁਹਾਨੂੰ ਆਪਾਂ ਵਲੋਗਾਂ 'ਚ। ਤਿੰਨਾਂ ਕੇ ਕਿਆਰਿਆਂ ਛੱਡਣ ਨਾਲ ਗੱਲ ਨਹੀਂ ਬਣੀ, ਲੱਗੇ ਤਿੰਨੇ ਨਹੀਂ ਗਏ, ਰਹਿ ਗਏ। ਇਹ ਵੀ ਸੁੱਕਾ ਪਿਆ ਤੇ ਇੱਕ ਘੇਰਾ ਇਹ ਕੰਨੀ ਵਾਲਾ ਬੰਦ ਕਰ ਦਿੰਦੇ ਆਪਾਂ। ਤੇ ਪਰਲੇ ਦੋ ਖੁੱਲ੍ਹੇ ਹੀ ਆ, ਦੇਖ ਲੈਂਦੇ, ਖੁੱਲ੍ਹੇ ਸੀ ਕੱਲ੍ਹ। ਕੱਲ੍ਹ ਜਿਹੜੀ ਆਪਾਂ ਵੀਡੀਓ ਪਾਈ ਹੈ ਗੁਰਦੁਆਰਾ ਸਾਹਿਬ ਦੀ, ਆਪਣੀ ਸਫਾਈ ਕਰ ਰਹੇ ਸੀਗੇ, ਜੇਸੀਬੀ ਨਾਲ ਕਰਵਾਈ ਆ ਆਪਣੇ ਫਾਟਕ ਦੇ ਸਾਹਮਣੇ। ਉਹ ਵੀਡੀਓ ਨੂੰ ਦੇਖ ਕੇ ਸ਼ੇਅਰ ਜ਼ਰੂਰ ਕਰ ਦਿਆ ਕਰੋ ਵੀਰ ਜੀ, ਤਾਂ ਜੋ ਆਪਣੇ ਵੱਧ ਤੋਂ ਵੱਧ ਵੀਰਾਂ ਤੱਕ ਉਹ ਵੀਡੀਓ ਪਹੁੰਚ ਸਕੇ, ਸਰਕਾਰ ਦੇ ਕੰਨਾਂ ਤੱਕ, ਤਾਂ ਜੋ ਉੱਥੇ ਲੋੜੀਂਦੀ ਆਪਣੀ ਜਿਹੜੀ ਚੀਜ਼ ਬਣਾਉਣ ਦੀ ਲੋੜ ਆ ਉਹ ਆਪਣੀ ਬਣਵਾਈ ਜਾ ਸਕੇ ਪ੍ਰਸ਼ਾਸਨ ਤੋਂ, ਸਰਕਾਰ ਤੋਂ। ਕਿਆਰੇ ਤਾਂ ਦੋਨੇ ਛੱਡੇ ਪਏ, ਚਲੋ ਇੱਧਰੋਂ ਬੰਨ੍ਹ ਬੰਨ੍ਹਿਆ ਪਿਆ, ਕੱਲ੍ਹ ਬੰਨ੍ਹ ਕੇ ਆਏ ਸੀ ਆਪਾਂ। ਤੇ ਕਿਆਰੇ ਦੋਨੇ ਚਲੋ ਲੱਗ ਜਾਣਗੇ ਦੋ ਸ਼ਾਮ ਤੱਕ, ਉਹ ਪਿਛਲੇ ਚੱਲੀ ਜਾਂਦੇ ਸੀ। ਤੇ ਵੀਡੀਓ ਨੂੰ ਕੱਲ੍ਹ ਨੂੰ ਲਾਈਕ ਜ਼ਰੂਰ ਕਰ ਦਿਓ, ਆਪਾਂ ਪਾਈ ਹੋਈ ਹੈ ਜਿਹੜੀ ਆਪਣੇ ਪੇਜ 'ਤੇ ਜਾ ਕੇ, ਤੇ ਸ਼ੇਅਰ ਜ਼ਰੂਰ ਕਰ ਦਿਓ ਵੀਰੋ। ਤੇ ਅੱਗੇ ਆਪਣੇ ਵਟਸ ਫੇਸਬੁੱਕ 'ਤੇ ਗਰੁੱਪ ਹੁੰਦੇ, ਗਰੁੱਪਾਂ ਦੇ ਵਿੱਚ ਵੀ ਸ਼ੇਅਰ ਕਰ ਦਿਆ ਕਰੋ ਵੀਡੀਓ ਨੂੰ। ਗਰੁੱਪ ਬਣੇ ਹੁੰਦੇ ਜਿਹੜੇ ਫੇਸਬੁੱਕ 'ਤੇ।
ਲਿਫਾਫਾ ਉਹ ਸੋਲਰ ਮੋਟਰ ਦੀਆਂ ਪਲੇਟਾਂ ਤੋਂ ਲੈ ਕੇ ਐਨ ਨਾਲ ਨਾਲ ਆਪਣੇ ਸਟਿੱਕਰ ਆ ਗਿਆ ਸੀ ਅੱਗੇ ਆਪਣੇ ਕਿਆਰੇ ਲਾਉਣ ਲਈ। ਇੱਧਰ ਲੱਗ ਜਾਂਦੇ ਵਧੀਆ। ਇੱਥੇ ਪੈਪ ਪਾਤੀ ਸੀਗੀ ਤੇ ਪੈਪ ਦੀ ਪੂਰੀ ਛੱਡ ਦਿੰਦੇ ਹਾਂ ਇੱਧਰ। ਜਦੋਂ ਪਿਛਲੇ ਕਿਆਰੇ ਆਪਣੇ ਸੋਲਰ ਮੋਟਰ ਵਾਲੀਆਂ ਪਲੇਟਾਂ ਕਰਨੀਆਂ, ਦੋ ਕਿਆਰੇ ਪਿੱਛੇ ਆ, ਉਹ ਲਾਉਣ ਲਈ ਅੱਖ ਵਾਲੇ ਵਿੱਚ ਬੈਕ ਪਿੱਛੇ ਪਾਣੀ ਆ ਜਾਂਦਾ। ਅੱਗੇ ਬੰਨ ਪਾਇਆ ਸੀ ਜਿਹੜਾ ਆਪਾਂ ਕੱਢਿਆ ਸੀ, ਬੰਨੀ ਜਿਹੀ ਪਾਉਣੀ ਪੈਂਦੀ ਫਿਰ ਪਿੱਛੇ, ਅੱਗੇ ਪਾਣੀ ਨਹੀਂ ਆਉਂਦਾ। ਤੇ ਇੱਥੋਂ ਆ ਇੱਕ ਇੱਧਰ ਦੀ ਉੱਤੋਂ ਦੀ ਕਿਆਰਾ ਚਲਾ ਜਾਂਦਾ, ਉਹ ਉੱਤੋਂ ਦੀ, ਤੇ ਇੱਕ ਇੱਧਰ ਚਲਾ ਜਾਂਦਾ ਕਿਆਰਾ ਨਾਲ ਨਾਲ। ਉਹ ਮੋਟਰ ਸੋਲਰ ਮੋਟਰ ਦੇ ਪਲੇਟਾਂ ਕੋਲ ਆ ਨਾਲ ਖਾਲੀ ਪਾਈ, ਖਾਲੀ ਦੇ ਵਿੱਚ ਦੀ ਲਿਆਏ ਆਪਾਂ ਲਿਫਾਫਾ ਵਿਛਾ ਕੇ ਸੋਲਰ ਮੋਟਰ ਦਾ। ਪਾਣੀ ਤਾਂ ਠੀਕ ਸੀਗਾ ਪਿੱਛੇ ਬਣਿਆ। ਪਹਿਲਾਂ ਆਪਾਂ ਉੱਥੇ ਮੱਛੀ ਮੋਟਰ ਪਾਈ ਸੀਗੀ ਤੇ ਉਦੋਂ ਬਾਅਦ ਹੁਣ ਆਪਾਂ ਸੋਲਰ ਮੋਟਰ ਪਾਤੀ ਦੂਜੀ। ਤੇ ਆ ਦੋ ਕਿਆਰੇ ਇੱਥੇ ਬਣ ਜਾਂਦੇ ਆਪਣੇ ਇੱਧਰ, ਉੱਤੋਂ ਦੀ ਪਾਣੀ ਆ ਜਾਂਦਾ ਇੱਧਰ। ਮਾਈਆ ਜਿਹਾ ਪਾਤਾ ਸੀਗਾ। ਨਰਮੇ ਨੂੰ ਤਾਂ ਠੀਕ ਆ, ਕਿਤੇ ਨਰਮੇ 'ਚ ਹੁਣ ਵੀ ਮੱਥਾ। ਆਹ ਮੋਟਰ ਵੀ ਆਪਾਂ ਇੱਧਰ ਕਰਤੀ ਦੂਜੇ ਕਿਆਰਿਆਂ ਦੇ ਵਿੱਚ। ਤੇ ਬੱਦਲ ਵੀ ਪੂਰਾ ਛਾਏ ਹੋਏ, ਅੱਜ ਸ਼ਾਮ ਹੋਈ ਪਈ ਆ ਤੇ ਉਮੀਦ ਕਰਦੇ ਆਂ ਵੀ ਰੱਬ ਮੀਂਹ ਪਾ ਦੂਗਾ। ਮੀਂਹ ਪਾ ਦੇ ਥੋੜਾ ਜਿਹਾ ਟਕਾ ਕੇ ਜੀ ਭਾਈ, ਥੋੜਾ ਥੋੜਾ ਮੀਂਹ ਜਿਹਾ ਛੜਕਾ ਛੰਬੇ ਵਾਲਾ, ਇਹਨਾਂ ਨਾਲ ਬਹੁਤ ਫਰਕ ਪੈਂਦਾ ਸੁੰਡੀ ਦਾ। ਉਹ ਤੂੜੀ ਵਾਲੇ ਆਈ ਆਏ ਐਵੇਂ ਪੂਛਾਂ ਬਣਾਈ ਜਾਂਦੇ ਆ, ਕੋਈ ਚੱਕਦਾ ਤਾਂ ਨਹੀਂ, ਬਹੁਤ ਮੰਗਦਾ ਪਿਆ ਤੂੜੀ। ਹਾਂਜੀ, ਕੀ ਹਾਲ ਆ ਦੋਸਤੋ? P B ਸੱਠ Wale ਪੇਜ ਤੇ ਮੁੜ ਤੋਂ ਸਵਾਗਤ ਹੈ। ਵਲੌਗ ਨੂੰ ਲਾਈਕ ਸ਼ੇਅਰ ਜ਼ਰੂਰ ਕਰਦਿਆ ਕਰੋ। ਸੋਲਰ ਮੋਟਰ ਵਾਲੇ ਖੇਤ ਆਏ ਸੀ ਹੁਣ, ਮੱਲਣ ਵਾਲਾ ਮੂੰਹ ਵੀ ਛੱਡਿਆ ਸੀ ਦੋ ਕਿਆਰਿਆਂ ਦੀ, ਦੋ ਬੰਨ੍ਹ ਕੇ, ਤੇ ਆਪਣੀ ਦੂਜੀ ਬਿਜਲੀ ਦੀ ਮੋਟਰ ਵਾਲੇ ਦੂਜੀ ਸਾਈਡ ਛੱਡਿਆ ਸੀ ਪਰਲੇ ਦੋ ਕਿਆਰੇ, ਤੇ ਘਰ ਵਾਲੇ ਕਿਆਰੇ ਚੱਲੀ ਜਾਂਦਾ ਉਸ ਬੰਨ੍ਹ ਕੇ। ਇੱਧਰ ਚਰਨੀ ਦੀ ਮੋਟਰ ਚੱਲੀ ਜਾਂਦੀ ਆ, ਖਾਲਾ ਇੱਧਰੋਂ ਨੀਵਾਂ ਹੀ ਆ ਤੇ ਇਹਦਾ ਪਾਣੀ ਆਪੇ ਇੱਧਰ ਆਈ ਜਾਂਦਾ, ਹਿਸਾਬ ਕਿਤਾਬ ਜਿਹਾ ਵਰਤ ਲਿਆ। ਤੇ ਆਪਣੀ ਮੋਟਰ ਦਾ ਪਾਣੀ ਉੱਧਰ ਜਾਈ ਜਾਂਦਾ। ਅੱਜ ਆਪਾਂ ਮੁਹਾਂ ਵਿਚਾਲੇ ਪਾਇਆ ਨੀ ਗਾ ਆਪਣਾ ਬੰਨ੍ਹ, ਤੇ ਸਾਂਝੀਵਾਲ ਜੀ ਵਾਲੇ ਕੰਮ ਭਰਾ ਭਰਾਤਰ ਭਾਵ ਜਿਹੇ ਵਾਲਾ ਕੰਮ ਕਰ ਲਿਆ। ਚਲ ਆਪਣਾ ਪਾਣੀ ਇੱਧਰ ਵੜੀ ਜਾਂਦਾ, ਇੱਧਰੋਂ ਇੰਨਾ ਆਉਂਦਾ ਨਹੀਂ। ਚਰਨਜੀਤ ਦਾ ਪਾਣੀ ਉੱਧਰ ਆਪਦੇ ਉਹਦੇ ਕਿਆਰੇ 'ਚ ਜਾਈ ਜਾਂਦਾ, ਤੇ ਆਪਣਾ ਜਦੋਂ ਕਿਆਰਾ ਲੱਗ ਗਿਆ ਫਿਰ ਚਰਨਜੀਤ ਨੂੰ ਕਹਿ ਕਹਿ ਦਾਂਗੇ ਛੱਡ ਲੂਗਾ। ਵਲੌਗ ਨੂੰ ਲਾਈਕ ਸ਼ੇਅਰ ਕਰਦਿਆ ਕਰੋ। ਟੋਮੀ ਤੇ ਜਿੰਮੀ ਵੀ ਆਏ ਸੀ, ਸਾਹਮਣੇ ਬੰਨੇ ਪਏ ਆ, ਨਾਲ ਲੈ ਕੇ ਆਏ ਸੀ, ਕਿਉਂਕਿ ਉਹਦੇ ਮੋਟਰ ਦਾ ਪਾਣੀ ਆਪਾਂ ਇੱਧਰ ਆਉਂਦਾ ਨਹੀਂ ਗਾ, ਉੱਧਰ ਹੀ ਪਿੱਛੇ ਰਹਿ ਜਾਂਦਾ। ਕਿਆਰੇ ਨੀਵੇਂ ਹੋਣ ਕਰਕੇ ਉੱਧਰ ਹੀ ਆ ਤੇ ਆਪਣਾ ਪਾਣੀ ਇੱਧਰ ਆਈ ਜਾਂਦਾ। ਤੇ ਉੱਧਰਲਾ ਕਿਆਰਾ ਇੱਧਰ ਜਿਵੇਂ ਆਪਣਾ ਕੰਡੇ ਵਾਲਾ ਲੱਗ ਗਿਆ ਸੀ, ਤੇ ਇੱਧਰਲਾ ਕਿਆਰਾ ਸੋਲਰ ਮੋਟਰ ਵਾਲਾ ਛੱਡਿਆ ਹੁਣ।
ਤੇ ਤੜਕੇ ਵੀ ਅੰਦਰ ਹੀ ਮਸਾਂ ਚਲਾਈ, ਹਵਾ ਹੀ ਲੈਣੋਂ ਹਟ ਗਈ ਸੀ, ਹਵਾ ਪ੍ਰੈਸ਼ਰ ਹੀ ਮਾਰਨੋਂ ਹਟ ਗਈ ਸੀਗੀ, ਹਵਾ ਹੀ ਨਹੀਂ ਲਈ ਆਉਂਦੀ ਸੀਗੀ। ਤੇ ਟੋਮੀ ਤੇ ਜਿੰਮੀ ਹੋਰੀ ਵੀ ਬੰਨੇ ਪਏ ਆ ਤੇ ਬੰਨ੍ਹ ਤੇ ਜਾ ਕੇ ਕੁੰਡੀ ਤੇ ਪਸੰਦ ਕੇ ਤੇ ਸਾਰੀ ਦਿਹਾੜੀ ਘਰੇ ਬੰਨੇ ਰਹਿੰਦੇ ਆ, ਬਾਹਰ ਲੈ ਜਾਈਏ। ਬਾਹਰ ਆਉਣਗੇ ਜਦੋਂ ਬਾਹਰ ਆਉਂਦੇ ਆ ਥੋੜ੍ਹਾ ਜਿਹਾ ਉਦੋਂ ਭੌਂਕਣ ਲੱਗਦੇ, ਸਾਨੂੰ ਵੀ ਲੈ ਕੇ ਜਾਓ ਬਾਹਰ। ਤੇ ਪਾਣੀ ਕਨੀ ਝਾਕੀ ਜਾਂਦੇ ਆ ਧਿਆਨ ਨਾਲ ਵੀ ਕਿਵੇਂ ਡਿੱਗਦਾ ਕੀ ਇਹਨਾਂ ਵੀ। ਕੇਰਾਂ ਤਾਂ ਛੋਟੇ ਆ, ਪਾਣੀ ਤੋਂ ਡਰਦੇ ਆ, ਹੌਲੀ ਹੌਲੀ ਸੁਭਾਅ ਜਿਹਾ ਪੈ ਗਿਆ ਤੇ ਇਹਨਾਂ ਨੂੰ ਫਿਰ ਪਾਣੀ ਚੋਂ ਨਹੀਂ ਨਿਕਲਿਆ ਕਰਨਾ, ਇਹਨਾਂ ਨੂੰ ਪਾਣੀ 'ਚ ਹੀ ਬੈਠੇ ਰਿਹਾ ਕਰਨਗੇ ਹਲੇ ਤੱਕ। ਔਰ ਬਾਈ ਵੀ ਕੀ ਲੈ ਕੇ ਕਰਾਈ ਜਾਂਦਾ ਢੋਲਕੀਆਂ ਵਾਲੇ ਤੋਂ ਸਪਰੇਅ ਝੋਨੇ ਉੱਤੇ, ਪੱਤੇ ਲਪੇਟ ਵਾਲੀ ਕਰਾਉਂਦੇ ਹੋਣਗੇ। ਤੇ ਹੁਣ ਟੋਮੀ ਜਿੰਮੀ ਲੈ ਕੇ ਆਨੇ ਘਰੇ ਆਪਾਂ। ਚਲੋ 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 ਅੜੰਤਰੂ ਬਹੁਤ। ਆਓ ਵੀ ਟੋਮੀ ਜਿੰਮੀ ਦੀ ਚੱਲ ਰਹੀ ਟ੍ਰੇਨਿੰਗ, ਵੇਖਦੇ ਆ ਕੀ ਕਰਦੇ ਆ। ਪੜਾ ਪੜਾ, ਪਕੜ ਲਾ ਪਕੜ ਲਾ ਪਕੜ ਲਾ ਪਕੜ ਲਾ, ਆ ਚੱਲ ਚੱਲ, ਪਕੜ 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 ਪਕੜ, ਆ ਆ ਆ ਆ, ਪਕੜ ਪਕੜ, ਚੱਲ ਚੱਲ, ਡਰਨਾ ਨਹੀਂ, ਚੱਲ ਚੱਲ, ਅੱਗੇ ਵਧੋ ਅੱਗੇ ਵਧੋ, ਆ ਆ ਜਿੰਮੀ ਇਧਰ ਆ, ਆ ਉਰੇ ਟੋਮੀ। ਬਿਜਲੀ ਦੀ ਮੋਟਰ ਆਪਣੀ ਚੱਲੀ ਜਾਂਦੀ ਹੈ, ਲਾਈਟ ਗਈ ਨਹੀਂ ਹਾਲੇ। ਇਹਦੇ ਦੋ ਵਲੌਗ ਦੁਬਾਰਾ ਫਿਰ ਸਵਾਗਤ ਹੈ। ਤੇ ਦੁਬਾਰਾ ਬਾਲ ਲਾਈ ਸੀ ਕਿਆਰੇ ਤੇ ਡੋਡੀ ਨੇ ਫੇਰ ਕੰਮ ਟੇਢਾ ਕਰਤਾ ਸੀ, ਡੇਗਤਾ ਸੀ, ਨਿਕਲ ਗਈ ਹੈ ਪੈਰ ਦੀ ਡੋਡੀ। ਚੱਲੀ ਜਾਂਦੀ ਹੈ ਵੀ ਅੱਜ ਲਾਈਟ ਗਈ ਨਹੀਂ, ਵੱਧ ਸਪਲਾਈ ਛੱਡ ਤੇ ਹੋਊ, ਮੀਂਹ ਵਗੈਰਾ ਪੈ ਜਾਂਦਾ ਦੂਜੇ ਦਿਨਾਂ 'ਚ ਤਾਂ ਲਾਈਟ ਸਰਪਲਸ ਹੋ ਜਾਂਦੀ ਹੈ ਤੇ ਅੱਗੇ ਦੋ ਵਜੇ ਚਲੀ ਜਾਂਦੀ ਹੈ, ਤੜਕੇ ਛੇ ਵਜੇ ਆਉਂਦੀ ਹੈ। ਤੇ ਕਿਆਰੇ ਆਪਾਂ ਇੱਧਰਲੇ ਛੱਡ ਰਹੇ ਹਾਂ, ਇਹ ਵਾਲੇ ਕਿਆਰੇ ਛੋੜਨੇ ਹੈ। ਢੱਕਣ ਟੁੱਟ ਗਿਆ ਸੀ ਸ਼ੇਰ ਵਗੈਰਾ ਪਿਛਲੇ ਸਾਲ ਵਾਲਾ ਸੀ। ਇਹ ਲਿਫਾਫੇ ਨੇ ਕੰਮ ਸਾਰੇ, ਲਿਫਾਫਾ ਡਾਲ ਦੇ ਵਿੱਚ ਤੇ ਇੱਥੋਂ ਪਾਣੀ ਤਾਂ ਨਿਕਲ ਹੀ ਜਾਂਦਾ ਅੱਧੇ ਬੋਰ ਜਿੰਨਾ। ਲਓ ਵੀ ਇਹ ਵੀ ਛੱਡਤਾ ਆਪਾਂ ਤੇ ਪਰਲੇ ਦੋ ਢੱਕਣ ਬੰਦ ਕਰ ਦਈਏ, ਕਹਿੰਦਾ ਢੱਕਣ ਤੇ ਇੱਕ ਉਹ ਢੱਕਣ ਦੂਜਾ ਨਾਲ ਲਾਉਣਾ ਪਊ। ਆਹ ਵੀ ਪਾ ਦਈਏ ਗਗਨ ਕੰਨੀ ਆ ਤੇ ਘਰ ਕੰਨੀ ਵਾਲਾ ਕਿਆਰਾ। ਲਾਈਟ ਚੱਲੀ ਜਾਂਦੀ ਹੈ, ਭਈਆ ਬੰਦ ਕਰ ਜਾਂਗੇ ਜਾਂਦੇ। ਲਓ ਜੀ, ਇਹ ਢੱਕਣ ਦਾ ਟੈਂਪਰੇਰੀ ਜਾਂ ਦੂਜਾ ਢੱਕਣ ਵੱਢ ਕੇ ਲਾਇਆ ਬਾਲਟੀ ਵਾਲਾ, ਸਪਰੇਅ ਵਾਲਾ ਮੂਹਰੇ ਲੱਗ ਜਾਂਦਾ, ਇੱਟਾਂ ਲਾ ਦਿੰਦੇ ਤੇ ਨਾਲ ਲੈਂਦੇ ਆ, ਲਾ ਦਿੰਦੇ ਆ ਮਿੱਟੀ ਕਿਹੜੀ ਸਾਈਡਾਂ ਤੇ। ਬੱਦਲ ਜੇ ਤਾਂ ਹੋਏ ਪਏ ਆ ਬੱਦਲ ਵੀ ਹੋ ਗਏ, ਛਾਂ ਹੋਣ ਲੱਗ ਗਈ। ਛਤਰੀ ਘੁਮਾਈ ਨਹੀਂ ਅੱਗੇ ਭੁੱਲ ਗਏ ਤੇ ਘੁਮਾ ਦਈਏ ਹੁਣ। ਫਰਕ ਪੂਰਾ ਪੈ ਜਾਂਦਾ ਮਿੱਤਰੋ ਛਤਰੀ ਘੁਮਾਉਣ ਨਾਲ। ਲਓ ਵੀ ਘੁਮਾ ਤੀ ਛਤਰੀ। ਉਹ ਮਿੱਤਰੋ ਬਠਿੰਡੇ ਵਾਲੀ ਸਾਈਡ ਬਣਿਆ ਪਿਆ ਬੱਦਲ, ਭਰਾਊ ਤੇ ਕਰਦੇ ਮੇਰ ਇੱਕ ਅੱਧਾ ਝੱਟ ਝੱਟ ਜੀ ਲਾ ਦੇ ਤਾਂ ਵਧੀਆ, ਝੋਨੇ ਨੂੰ ਹੋਰ ਆਸਰਾ ਜਿਹਾ ਹੋ ਜਾਊਗਾ। ਹੁਣ ਚੱਲਦੇ ਆਪਾਂ ਇੱਧਰ, ਇੱਧਰ ਕਿਆਰੇ ਬਦਲ ਕੇ ਆਏ ਮੋਟਰ ਕੰਨੀ। ਬਣ ਗਿਆ ਬੱਦਲ ਇੱਧਰ ਹਨਾ ਆਪਾਂ, ਇੱਧਰ ਬਣ ਗਿਆ, ਫਿਰ ਗਿਆ ਪਤਲਾ ਪਤਲਾ ਆਇਆ ਪਾਣੀ ਹਨਾ, ਫਿਰ ਗਿਆ ਨਾ, ਆ ਗਿਆ ਸਾਰਾ ਧੁਰ ਤਿੱਕਰ। ਭਈਆ ਬੰਦ ਕਰ ਦਈਏ, ਮੈਂ ਕਿਹਾ ਫਿਰ ਲਾਈਟ ਜਾਊਗੀ, ਚਲੀ ਜਾਂਦੀ ਆ। ਦੇਖਦੇ ਆ ਇਹਦੇ ਵਿੱਚ ਸਪੋਲੀਆ ਦਰਕੇ ਬੰਦ ਕਰਨਾ ਪੈਂਦਾ, ਪਰ ਕੱਲ੍ਹ ਸੱਪ ਬੈਠਾ ਸੀ ਇਹ 'ਚ। ਲੈ ਵੀ ਡੱਕੇ ਡੱਕੇ ਨਾ ਕਰ ਦਈਏ ਬੰਦ, ਭਈਆ ਹੋ ਗਿਆ ਬੰਦ। ਕੋਹੜੀ ਦਾ ਆਪਾਂ ਲਾਤਾ, ਅਰਲ ਵੀ ਲਾਤੀ ਆ ਤੇ ਹਵਾ ਵੀ ਚੱਲ ਪਈ ਠੰਡੀ ਠਾਰ। ਠੰਡੇ ਵਾਲੇ ਪਾਸੇ ਬਣ ਗਿਆ ਬੱਦਲ, ਮੀਂਹ ਦਾ ਵੀ ਪਹੁੰਚੂਗਾ ਸਾਡੇ ਤੱਕ ਵੀ। ਹੋਰ ਵਾਲੀ ਪਈ ਜਾ ਰਹੇ ਆ ਆਪਾਂ ਇੱਧਰ ਦੀ, ਅੱਜ ਰਸਤਾ ਚੇਂਜ ਕਰ ਲਿਆ ਸੀ। ਹਵਾ ਠੰਡੀ ਚੱਲ ਰਹੀ ਆ, ਮੀਂਹ ਵਾਲੀ ਆ, ਮੀਂਹ ਚ ਆਉਂਦੀ ਪਈ ਆ। ਹੈਗਾ ਹੋਊਗਾ ਬਠਿੰਡੇ ਕੰਨੀ ਪੱਕਾ ਮੀਂਹ ਸ਼ੋਰ। ਵੀਡੀਓ ਵਗੈਰਾ ਵੇਖਣਾ, ਸਟੇਟਸ ਲੱਗੇ ਹੋਏ ਆ ਕਿ ਵੀਰਾਂ ਦੇ ਬਠਿੰਡੇ ਦੇ ਮੀਂਹ ਪਈ ਜਾਂਦਾ। ਲੈ ਵੀ ਆਪਾਂ ਗੁਰੂ ਗੋਬਿੰਦ ਸਿੰਘ ਸਟੇਡੀਅਮ ਵਾਲੀ ਝੁੰਡ ਤੇ ਪਹੁੰਚ ਚੁੱਕੇ ਹਾਂ। ਅੱਜ ਕੱਲ੍ਹ ਦੇ ਦਿਨਾਂ 'ਚ ਪੂਰਾ ਭਖਿਆ ਪਿਆ ਸੀ ਕੰਮ ਇੱਥੇ ਆਪਣਾ। ਲਓ ਜੀ ਪਹੁੰਚ ਚੁੱਕੇ ਹਾਂ। ਸੋਲਰ ਮੋਟਰ ਵਾਲੇ ਖੇਤ ਬੰਦ ਹੋ ਗਏ, ਮੋਟਰ ਤਾਂ ਚੱਲਣੀ। ਟੋਮੀ ਤੇ ਜਿੰਮੀ ਨੂੰ ਵੀ ਲੈ ਕੇ ਆਏ ਆ ਬਾਹਰ, ਤੇ ਨੂਰ ਵੀ ਆਈ ਆ ਅੱਜ। ਅੱਜ ਟਿਊਸ਼ਨ ਤੇ ਨਹੀਂ ਗਈ, ਛੁੱਟੀ ਮਾਰ ਗਈ ਕਿਉਂਕਿ ਘਰੇ ਆਣੀ ਸੀ ਮੋਟਰਸਾਈਕਲ ਕੋਈ ਛੱਡਣ ਲਈ। ਤੇ ਵੈਸੇ ਦੋ ਛੁੱਟੀਆਂ ਕੱਲ੍ਹ ਦੀ ਤੇ ਪਰਸੋਂ ਦੀ, ਇਹਨੂੰ ਸੋਮਵਾਰ ਨੂੰ ਮੰਡੇ ਨੂੰ ਪੇਪਰ ਆ, ਪੇਪਰ ਚੱਲੀ ਜਾਂਦੇ ਨੂਰ ਦੇ। ਤੇ ਮੋਟਰ ਕਰਦੇ ਬੰਦ। ਨੂਰ ਆਈ ਖੜ ਪੁੱਤ, ਇਹਨਾਂ ਨੂੰ ਮੈਂ ਮੋਟਰ ਬੰਦ ਕਰਦਾ। ਚੀਂ ਚੀਂ ਜੇ ਕਰਨ ਲੱਗ ਜਾਂਦੀ ਆ, ਮਤਲਬ ਕਿ ਪੌਣੇ ਕੁ ਛੇ ਵਜੇ, ਸਾਢੇ ਪੰਜ ਪੌਣੇ ਛੇ ਬੰਦ ਹੋ ਜਾਂਦੀ ਆ। ਥੱਲੜਾ ਬੰਦ ਕਰ ਦਿੰਦੇ ਬਟਨ, ਉੱਥੇ ਬੰਨ੍ਹਦੇ ਇਹਨਾਂ ਨੂੰ, ਉਹ ਉੱਥੇ ਉਹ ਤੇ ਆਪਣਾ ਪਾਣੀ ਦੀ ਵਾਰੀ ਰਾਤ ਨੂੰ ਮਾਈਨਰ ਦੀ। ਤੇ ਸਾਹਮਣੇ ਆਪਾਂ ਪਾਈਪਾਂ ਦਾ ਕਿੱਥੇ ਆਪਣੇ ਮਾਈਨਰ ਦਾ ਢੱਕਣ ਉਹਦੇ ਪੱਕਾ ਆਪਾਂ ਮੂੰਹ ਪਾਉਣੇ ਆਉਂਦੇ। ਤੇ ਟੋਮੀ ਜੀ ਮੈਨੂੰ ਬੰਨਤਾ, ਤੇ ਨੂਰ ਕਹਿੰਦੀ ਮੈਂ ਵੀ ਜਾਊਂਗੀ ਨਾਲ, ਤੇ ਜਾਂਦੇ ਆ ਉੱਥੇ। ਤੇ ਇਹ ਵੀ ਦੇਖਦੇ ਆ ਕਿੱਧਰ ਜਾਂਦੇ ਆ। ਨੂਰ ਆ ਗਈ ਥੱਲੇ ਦੀ। ਟੋਮੀ ਜਿੰਮੀ ਨੂੰ ਬੰਨਤਾ ਆਪਾਂ ਉੱਥੇ।
ਹੋ ਗਿਆ ਚੰਗਾ, ਆ ਗਿਆ ਸੀ, ਆ ਗਏ ਹੈਂ ਹੈਂ ਲੱਗ। ਵਲੌਗ ਨੂੰ ਲਾਈਕ ਸ਼ੇਅਰ ਜ਼ਰੂਰ ਕਰ ਦਿਆ ਕਰੋ, ਜੋ ਵੀ ਵੀਰ ਵਲੌਗ ਨੂੰ ਦੇਖਦੇ ਆ। ਹਾਂ, ਚੁੱਕਣ ਲੱਗ ਗਏ, ਆ ਗਏ, ਬਸ ਦੋ ਮਿੰਟ ਬੈਠੇ ਰਹੋ ਆਰਾਮ ਨਾਲ। ਚੂ ਚੂ ਕਰਦੇ ਆ ਉਹ ਕਿ ਸਾਨੂੰ ਛੱਡ ਕੇ ਜਾ ਵੜੇ।
ਉਧਰ ਜਾਂਦਾ ਸੀ ਜਦ ਮੈਂ ਸੀ ਹਨਾ, ਔਰ ਜਮਾਂ ਨਹੀਂ ਘੁੰਮ ਰਹੀ ਸੀ।
ਹਾਂ ਹਾਂ, ਤੂੰ ਕੋਲੇ ਸੀ ਉਹਨਾਂ ਦੇ ਤਾਂ ਨਹੀਂ ਭੌਂਕੇ ਉਹਦੇ, ਅੱਜ ਉਹ ਇਕੱਲੇ ਰਹਿ ਗਏ ਤਾਂ ਭੌਂਕਦੇ ਆ। ਤੂੰ ਉਹਨਾਂ ਕੋਲੇ ਖੜ ਜਾਂਦਾ, ਮੈਂ ਆਪੇ ਕਰਿਆ ਹੁੰਦਾ। ਖਾਲਾ ਆਪਣਾ ਵਧੀਆ ਬਣ ਗਿਆ, ਕਿਉਂਕਿ ਉਧਰ ਚਰਨਜੀਤ ਸਿੰਘ ਨੇ ਪਰਲੀ ਸਾਈਡ ਵਾਲਾ ਘਾਹ ਵੀ ਪੜਤਾ, ਵਧੀਆ ਬਣਾਤਾ।
ਚੁੱਪ ਕਰ ਜਾ।
ਤੇ ਮਾਈਨਰ ਦੀ ਵਾਰੀ ਹੈ ਤੇ ਆਪਣੇ ਤਿੰਨੇ ਕਿਆਰਿਆਂ ਦੇ ਮੂੰਹ ਇੱਧਰਲੇ ਛੱਡ ਕੇ ਜਾਵਾਂਗੇ ਆਪਾਂ, ਤੇ ਰਾਤ ਨੂੰ ਬਸ ਢੱਕਣ ਹੀ ਕੱਢ ਕੇ ਜਾਣਾ ਤੇ ਆਪੇ ਭਰੀ ਜਾਣਗੇ।
ਕਿਹੜੇ ਕਿਹੜੇ ਕਿੱਲੇ ਦੀ ਵਾਰੀ ਆ?
ਆਪਣੀ ਸਵਾ ਦਸ ਵਜੇ ਪਾਣੀ ਦੀ ਵਾਰੀ ਹੈ, ਗਿਆਰਾਂ ਕੁ ਸਾਢੇ ਕੁ ਦਸ ਵਜੇ। ਸਾਫ ਨਿੱਤਰੇ ਨਿੱਤਰੇ ਪਾਣੀ ਆ। ਚਰਨਜੀਤ ਦੀ ਮੋਟਰ ਵਾਲੀ ਚੱਲੀ ਜਾਂਦੀ, ਨਵੀਂ ਹੈ ਕਿਉਂਕਿ ਐਤਕੀ ਰਖਾਈ ਸੀ ਤੇ ਹੈਗੀ ਮੱਛੀ ਮੋਟਰ ਲਗਾਈ ਆ ਤੇ ਚੱਲੀ ਜਾਂਦੀ ਥੋੜ੍ਹਾ ਥੋੜ੍ਹੀ।
ਸੱਚੀ ਤਿੰਨਾਂ ਦੀ ਆ ਤੇ ਸੱਚਾ ਪ੍ਰਭੂ।
ਚਰਨਜੀਤ ਦੀ ਮੋਟਰ ਚੱਲੀ ਜਾਂਦੀ ਥੋੜ੍ਹੀ ਥੋੜ੍ਹੀ ਰੌਂਤੇ ਰੌਂਤੇ, ਕਿਉਂਕਿ ਨਵੀਂ ਹੈ ਤੇ ਖੜਕ ਕਰੀ ਜਾਂਦਾ। ਚਰਨਜੀਤ ਨੂੰ ਫੋਨ ਕਰਕੇ ਕਹਿੰਦੇ ਹਾਂ ਬੰਦ ਕਰ ਦਿੰਦੇ ਹਾਂ ਤੇ ਫਿਰ ਆਪਾਂ ਮੂੰਹ ਹੀ ਛੱਡਨੇ ਆ। ਲਓ ਜੀ, ਆਹ ਫੱਟੀ ਕੱਢ ਕੇ ਤੇ ਆਪਾਂ ਇੱਧਰ ਚਾਚੇ ਮਨਜੀਤ ਕੇ ਵਾਲੇ ਵਾਹਣ ਕੰਨੀ ਖਾਲਾ ਜਾਂਦਾ, ਇੱਥੇ ਪਾਉਣੀ ਆ ਤੇ ਉੱਧਰ ਵੀ ਸਾਹਮਣੇ ਫੱਟੀ ਨਿਕਲੀ ਪਈ ਆ, ਉੱਥੇ ਵੀ ਪਾਉਣੀ ਆ।
ਆ ਵਾਲੀ ਤੇ ਉਹ ਵਾਲੀ ਬਸ ਦੋ ਹੀ ਸੱਚੀ, ਦੋ ਹੀ ਕਰਨੀਆਂ, ਦੋ ਕਰਨੀਆਂ ਤੇ
ਤੇ ਆਪਣੇ ਮਾਈਨਰ ਦਾ ਢੱਕਣ ਆ ਗਿਆ, ਮਲੋਟ ਵਾਲੀਆਂ ਨਹਿਰਾਂ ਤੇ ਜਿਹੜੀਆਂ ਆਪਣਾ ਪੁਲ ਆ, ਉੱਥੇ ਮਾਈਨਰ ਦੀ ਵਾਰੀ, ਇੱਥੇ ਆਪਣਾ ਢੱਕਣ ਆ ਜਾਂਦਾ। ਤੇ ਪਾਣੀ ਰਾਤ ਨੂੰ ਆਪਣੀ ਪਾਣੀ ਦੀ ਵਾਰੀ ਆ। ਨੀਚੇ ਪਾਣੀ ਦੇ ਵਿੱਚ ਉਹ ਵੀ ਦਿਸੀ ਜਾਂਦਾ ਮਾੜਾ ਮਾੜਾ, ਨਟ ਲੱਗਿਆ, ਨਟ ਲੱਗਿਆ ਹੁੰਦਾ।
ਨਟ ਉਹਨੂੰ ਖੋਲਣਾ ਹੁੰਦਾ ਹੈ।
ਹਾਂ ਹਾਂਜੀ, ਇੱਥੇ ਨੂਰ ਬਣੀ ਹੋਈ ਸੀ ਮੈਡਮ ਆਪਣੀ ਕੈਮਰਾਮੈਨ, ਤੇ ਫੱਟੀ ਪਾਉਣ ਲੱਗ ਗਈ ਸੀ। ਨੂਰ ਦੇ ਹੱਥ 'ਚ ਫੋਨ ਤੇ ਮੋਬਾਇਲ ਤੇ ਬਣਾਉਣ ਲੱਗ ਗਈ ਸੀ ਵੀਡੀਓ। ਫੱਟੀਆਂ ਪਾ ਰਹੇ ਸੀ ਆਪਣੇ, ਰਾਤ ਦੀ ਮਾਈਨਰ ਦੀ ਵਾਰੀ ਸੀਗੀ। ਚਾਚੇ ਕੇ ਵਾਲੇ ਪਾਸੇ ਫੱਟੀ ਪਾਤੀ ਸੀ ਮਨਜੀਤ ਕੇ ਵਾਲੇ ਖਾਲੇ ਦੇ ਪਰਲੀ ਸਾਈਡ, ਉਰਲੇ ਆਪਣੇ ਵਾਲੀ ਕੱਢ ਕੇ ਖਾਲੇ 'ਚ ਪਾਣੀ ਆਊਗਾ, ਸਿੱਧਾ ਜਾਊਗਾ ਮਾਈਨਰ ਦਾ। ਤੇ ਪਰਲੇ ਸਾਈਡ ਵਾਲੀ ਫੱਟੀ ਪਾਉਂਦੇ ਆਪਾਂ, ਉਧਰ ਹੀ ਪਾਵਾਂਗੇ।
ਮੈਂ ਆਪਦੀ ਤੇ ਬਣਾ ਲਾਂ।
ਇੱਧਰ ਆਪਣੇ ਚਾਚਾ ਵਕੀਲੇ ਕੇ ਮਨਦੀਪ ਕੇ ਵਾਹਣ ਕੰਨੀ ਜਾ ਵੜਦਾ ਪਾਣੀ, ਤੇ ਇੱਧਰ ਵੀ ਪਾਤੀ ਆ ਫੱਟੀ ਦੋਨੇ ਸਾਈਡ ਤੇ ਮਾਈਨਰ ਦਾ ਪਾਣੀ। ਹੁਣ ਆਪਣਾ ਸੋ ਰਾਤ ਨੂੰ ਆ ਕੇ ਜਦੋਂ ਪਾਣੀ ਦੀ ਵਾਰੀ ਸਾਢੇ ਦਸ ਪੌਣੇ ਗਿਆਰਾਂ ਵਜੇ, ਉਦੋਂ ਆ ਕੇ ਬਸ ਇਕੱਲਾ ਢੱਕਣ ਹੀ ਖੋਲ੍ਹਣਾ, ਨਟ ਖੋਲ੍ਹ ਕੇ ਤੇ ਤਿੰਨੇ ਚਾਰੇ ਕਿਆਰੇ ਛੱਡ ਦੇਵਾਂਗੇ। ਮੂੰਹ ਹੀ ਛੱਡ ਤੇ ਤਿੰਨੇ ਕਿਆਰਿਆਂ ਦੇ ਲੰਮਿਆਂ ਦੇ ਆਪਣੇ, ਤੇ ਬਸ ਪੈਣ ਲੱਗ ਜੂਗਾ। ਪਰ ਢੱਕਣ ਹੀ ਖੋਲ੍ਹ ਕੇ ਜਾਣਾ ਰਾਤ ਨੂੰ, ਤੇ ਆਪੇ ਚਾਚੇ ਕੇ ਵਕੀਲੇ ਕੇ ਨੇ ਵੱਢਣਾ ਵੱਢ ਲੈਣਗੇ ਬਾਅਦ ਚ, ਉੱਥੋਂ ਢੱਕਣ ਖੋਲ੍ਹ ਲੈਣਗੇ ਆਪਣਾ, ਇਹ ਬੰਦ ਕਰ ਜਾਣਗੇ। ਤੇ ਮੂੰਹੇ ਸਾਰੇ ਤਿੰਨੇ ਕਿਆਰਾਂ ਦੇ ਖੋਲ੍ਹ ਕੇ ਰੱਖ ਤੇ, ਤੇ ਨੂਰ ਮੈਡਮ ਬਣਾ ਰਹੀ ਸੀ ਆਪਣੀ।